ਸਰ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਹਾਂਜੀ ਤੇ ਪਿਤਾ ਜੀ ਨੇ ਕੰਮ ਅੱਗੇ ਸਾਡੇ ਵਿਧਾਇਆ ਅੱਗੇ ਅਹੀ ਵਿਧਾਇਆ ਕਰਨ ਦੇ ਆ ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਸਾਨੂੰ ਕੱਬਸੇ ਘੱਟ 120 25 25 ਸਾਲ ਦੇ ਕਰੀਬ ਕਰੇ ਹੋ ਗਿਆ ਕਰਦੇ ਹਾਂ ਹਰ ਸਾਲ ਤੋਂ ਹੀ ਰਾਮ ਬਣਾਉਂਦੇ ਹਾਂ ਹਾਂਜੀ ਹਾਂਜੀ ਮੇਰੇ ਦਾ ਕਿਸੇ ਕਿਸੇ ਤੜੇ ਰਾਮ ਜਾਂਦੇ ਸਰ ਮੇਰੇ ਦਾਦਾ ਜੀ ਨੇ ਤਰਨ ਤਰਨ ਕੰਮ ਸ਼ੁਰੂ ਕੀਤਾ ਸੀ ਉੱਥੇ ਹੀ ਸਿੱਖੇ ਸੀ ਉਹ ਤੇ ਠਾਕੁਰ ਦਵਾਰ ਮੰਦਿਰ ਅੱਜ ਵੀ ਅਸੀਂ ਉਹ ਕੰਮ ਕਰਦੇ ਪਏ ਹਾਂ ਠੀਕ ਹੈ ਯਾਦਗਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ ਬਣਾਉਣ ਦੇ ਸੀ ਉਹ ਕੱਟਾ ਉਹ ਵਾਦਾ ਉਹ ਕੰਮ ਕਰ ਨਹੀਂ ਕਰਨਾ ਐਸੇ। ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਦਰਨਤਾਰਨ ਤੇ। ਫੇਰ ਇਕੱਲੇ ਪੰਜਾਬ ਕੀ ਰਾਵਾਂ ਜਾਂਦੇ ਕਿ ਬਾਹਰ ਚਲੇ ਜਾਂਦੇ। ਬਾਹਰ ਸਰ ਮੇਰੇ ਡਰਾਵਨ ਦੇ ਫੇਸ ਬਣਾ ਕੇ ਭੇਜਣਾ ਮੈਂ। ਲੰਡਨ ਜਾਂਦੇ ਮੇਰਾ 15-20 ਸਾਲ ਤੋਂ ਜਾ ਰਹੇ ਹਾਂ। ਲੰਡਨ ਜਾ ਰਹੇ ਹਾਂ। ਹਾਂਜੀ ਸਰ। ਕਿੱਨੇ ਰਾਵਾਂ ਦੇ ਵੀਰ ਜਾਂਦੇ। ਮੇਰੇ ਕਈ ਵਾਰੀ ਕੰਨਾਮ ਆਰਡਰ ਕਰਦਾ ਦਾ ਸਾਡੇ ਜਾਂਦੇ। ਤੇ ਹੋਰ ਕਿਤੇ ਕਿਤੇ ਜਾਂਦਾ। ਬਾਕੀ ਆ ਪੰਜਾਬ ਦੇ ਵਿੱਚ ਮੇਰੇ ਦਾਦਾ ਜੀ ਜਿਹੜੇ ਸੀ ਮੇਰੇ ਡੈਡੀ ਦੇ ਚਾਚਾ ਜੀ ਉਹ ਹਰਦਵਾਰ ਕੰਮ ਦੀ ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਬਰਸਰ ਵੱਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਦਵਾਰ ਸੇ ਵੱਸ ਗਏ ਉਹ ਸਾਡੇ ਉਹ ਜਿਹੜੇ ਸੀ ਉਹਨਾਂ ਦੇ ਤੀਜੇ ਪਤੂਜੇ ਅੱਗੇ ਜਿਹੜੇ ਡਾਡੀ ਆਡੇ ਦੇ ਭਰਾ ਉਹ ਉੱਥੇ ਬਣਾਉਂਦੇ ਰਹੇ ਕਰਦੇ ਵੀ ਪਏ ਆ ਚਲੰਦਨ ਵੀ ਇਹ ਚੀਜ਼ ਉਪਰ ਕੋਲੇ ਰਾਮ ਤੇ ਆ ਕਰ ਕੋ ਹਾਂ ਹਾਂਜੀ ਤੇ ਜੇ ਗੱਲ ਕੀਤੀ ਹੈ ਦਰਗਣਾ ਤੀਰਦੀ ਦਰਗਣਾ ਤੀਥੇ ਸਾਡੇ ਰਾਮ ਸਰ ਹਾਂਜੀ ਹਾਂਜੀ ਉਹ ਤਾਂ ਮੈਂ ਹਰ ਸਾਲ ਬਣਾ ਰਿਹਾ ਸਰ ਇੱਥੋਂ ਕੱਟ ਦੋ ਕੱਢ 110 ਤੇ ਕਰੀ ਪੈ ਰਹੀ ਹੈ ਆ 110 ਵੀ ਦੇ ਵਿੱਚ ਵਿੱਚ ਬਣੇਗੀ ਕੀ ਕਹਿਣਾ ਚਾਹੋਗੇ ਕਿ ਕੀ ਕੀ ਤਿਆਰ ਲਾਗਤ ਕਿੰਨੀ ਲੱਗਦਾ ਕਿ ਕੀ ਕੀ ਤਿਆਰੀ ਸਰ ਕਿੰਨਾ ਨਾ ਲਾਗਤ ਤਾਂ ਸਾਰਾ ਉਹੀ ਜਿਹੜਾ ਹਰ ਵਾਰੀ ਦਾ ਹੈ ਸਿਰਫ ਕੰਮ ਗਿਆ ਹੀ ਬੋਲ ਹੋ ਗਈ ਬਾੜ ਕਰਕੇ ਮਾਲ ਬਹੁਤ ਮਹੰਗਾ ਮਿਲ ਰਿਹਾ ਰਹਾ ਸਾਰਾ ਮਾਲ ਆਂਦਾ ਹਸਮ ਤੋਂ ਤੇ ਸਪਨਾ ਉਹ ਕਾਗਜ਼ ਪੱਤਰ ਵਾਂਸ ਹਰ ਚੀਜ਼ ਮੰਗੀ ਹੋਈ ਦੀ ਅੱਜ ਕੋਈ ਕੋਈ ਤੇ ਮਲਕੀ ਮੰਗਾਈ ਜਿਦਾ ਜ਼ਿਆਦਾ ਖਰਚ ਕਮਾਈ ਤੇ ਨਹੀਂ ਹੋਣੀ ਹਣੀ ਅੱਜ ਦਾ ਸਾਲ ਕੱਟੀ ਹੋਈ ਲੋਕ ਵੀ ਆਹੀ ਕਹਿੰਦੇ ਕਿ ਸਾਨੂੰ ਵੀ ਕਹਿਆ ਪ੍ਰੋਬਲਮ ਆ ਮੈਂ ਆਪਣੀ ਪ੍ਰੋਬਲਮ ਦੱਸ ਦਿੰਦੇ ਸਾਡੀ ਪ੍ਰੋਬਲਮ ਸਮਝ ਦੇ ਤੂੰ ਤਾਂ ਕਿੰਨੇ ਘੱਟ ਰ ਆ ਗਏ ਮੇਰੇ ਕੋਲ ਤਾਂ ਸਾਡੇ ਜਿਹੜੇ ਚਾਰ ਭਰਾਵੇਂ ਹਾਂਜੀ ਸਾਡੇ ਕੋਲ 15 ਪੀ 22 25 ਆਰਡਰ ਆ ਗਏ ਨੇ ਹਾਂਜੀ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਸਭ ਤੋਂ ਵੱਡੀ ਇਹ ਦਰਗਾਹ ਮੰਦਰ ਦੀ ਹੈ ਉਸ ਤੋਂ ਥੱਲੇ ਫਿਰ 50 60 40 25 30 ਇਸ ਤਰ੍ਹਾਂ ਮੰਦਿਰ ਹੈਗੇ ਕਿ ਕਿਹ ਕਿਹ ਪੰਦੇ ਦੇ ਵਿੱਚ ਇਹਦੇ ਵਿੱਚ ਸਰਵਾਸ ਲਗਣਾ ਕਾਗਜ਼ ਲਗਣਾ ਹੈ ਔਰ ਬਾਅਦ ਚ ਉਹਨਾਂ ਬਸ થોੜੇ ਇੱਕ ਦੋ ਦਿਨਾਂ ਜਿਹੜਾ ਆਪਰੇਸ਼ਨ ਸ਼ੁਰੂ ਹੋਣੀ ਹੈ ਸਦਾ ਪ੍ਰਧਾਰ ਰਾਵਣ ਬਣਾਈ ਜਾਏ ਹਾਂਜੀ ਹਾਂਜੀ ਸਰ ਪਟਾਕੇ ਵਗੈਰਾ ਫਿਰ ਆਪਾਂ ਦੇ ਤਰੀਕੇ ਨਹੀਂ ਸਰ ਪਟਾਕੇ ਦਾ ਮੇਰਾ ਕੰਮ ਨਹੀਂ ਹੈਗਾ ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ ਉਹ ਫਿਟਿੰਗ ਕਰਦੇ ਆ ਮੇਰਾ ਸਿਰਫ ਪੁਤਲੇ ਦਾ ਕੰਮ ਕਰਾਵਾਂ ਦਾ ਉਹ ਮੈਂ ਮੇਰਾ ਕੰਮ ਕਦੇ ਕਦੇ ਪੁਤਲੇ ਤਿਆਰ ਕੀ ਜਾਂਦਾ ਮੈਂ ਸਰ ਦੇਖੋ ਜਿਹੜੇ ਬੰਦੇ ਰਾਵਣ ਕੁਮ ਕਰਨ ਵਗੈਰਾ ਬੰਦੇ ਆ ਉਹੀ ਬਣਾਈ ਦੇ ਬਾਕੀ ਅੱਗੋ ਜਿੱਦੀ ਫਰਵਾਇਸ਼ ਵਗੈਰਾ ਕੋਈ ਇੱਕ ਬਣਵਾਉਂਦਾ ਕੋਈ ਦੋ ਬਣਵਾਉਂਦਾ ਕੋਈ ਤਿੰਨ ਬਣਵਾਉਂਦਾ ਵੇ ਹਾਂਜੀ ਕੀ ਨਾ ਜੀ ਮੇਰਾ ਨਾਮ ਸਾਹਿਲ ਹੈ ਜੀ ਸਾਹਿਲ ਜੀ ਕੀ ਕਹਿਣਾ ਚਾਹੁੰਦੇ ਕੌਣ ਤੋਂ ਰਾਵਣ ਬਣਾਉਣਾ ਸ਼ੁਰੂ ਕੀਤਾ ਇਹ ਸਾਡਾ ਰਾਵਣ ਸਰ ਬਹੁਤ ਪੁਰਾਣਾ ਬਣਾ ਰਹੇ ਪਹਿਲਾਂ ਸਾਡੇ ਦਾਦਾ ਜੀ ਹੁੰਦੇ ਬਨਵਾਰੀ لال ਜੀ ਫਿਰ ਉਸ ਤੋਂ ਬਾਅਦ ਰਵੰਤ ਲਾਲ ਜੀ ਫਿਰ ਉਸ ਤੋਂ ਬਾਅਦ ਜਗਿੰਦਰ ਲਾਲ ਜੀ ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ ਫਿਰ ਉਹਨਾਂ ਦੇ ਬੇਟੇ ਸਾਹਿਲ ਸਾਰਾ ਕੀ ਜਿਹੜਾ ਪਰਿਵਾਰ ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ ਚ ਕਿ ਸਾਡਾ ਰਾਵਣ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ ਤੇ ਕਿੰਨਾ ਸਮਾਂ ਲੱਗਦਾ ਰਾਵਣ ਬਣਾਇਆ ਰਾਵਣ ਇੱਕ ਰਾਵਣ ਬਣਾਉਣ ਚ ਸਾਨੂੰ 10-12 ਦਿਨ ਲੱ ਜਿੱਦਾਂ ਮਹੀਨਾ ਅਸੀਂ 2 ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਦੇ ਆ ਸਾਨੂੰ ਆਰਡਰ ਆਨੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਨੀ ਹੈ ਤਿੰਨ ਬਣਾਨੀ ਹੈ ਜਿੱਦਾਂ ਬੱਦਰ ਕਾਲੀ ਬਣਵਾਉਂਦੇ ਨੇ ਸਿੱਧਾਂ ਤੇ ਸ਼ਹਿਰਾ ਗਰਾਉਂਡ ਚ ਬਣਵਾਉਂਦੇ ਨੇ ਸਾਰੇ ਆਪਣਾ ਆਪਣਾ ਕੀ ਕਰ ਆਰਡਰ ਦਿੰਦੇ ਨੇ ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਘਰਾਪੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ ਮਿਹਨਤ ਕਰਦੇ ਹਾਂ ਬਾਹਰ ਤੇ ਕੋਆਰਡਰ ਆਏ ਲੰਡਨ ਵਗੈਰਾ ਹਾਂਜੀ ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ ਬినੋਦ ਕੁਮਾਰ ਜੀ ਨੇ ਉਹਨਾਂ ਨੇ 10 ਚਿਹਰੇ ਭੇਜੇ ਨੇ 라ਵਨ ਦੇ ਐਸੇ ਤਿਆਰ ਕਰਕੇ ਉਹਨਾਂ ਦਾ ਪਾਰਸਲ ਹੋ ਕੇ ਗਿਆ ਹੈ ਬਾਹਰ ਤੇ ਸਾਡੇ ਡੇੜਾਧੁੰਨ ਚ ਵੀ ਬੰਦੇ ਨੇ ਹਰਦੁਆਰ ਵੀ ਬੰਦੇ ਨੇ ਮੇਰੇ ਚਾਚਾ ਸਾਹਿਬ ਬਣਾਉਂਦੇ ਨੇ ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੁਸੀਂ ਆਹੀ ਭੇਜਦੇ ਨੇ ਡੇੜਾ ਬਾਬਾ ਨਾਨਕ ਫਤਿਹਗਰ ਚੂੜੀਆਂ ਮੰਜੀਠਾ ਨਾਗੇ ਆਪਣਾ ਅਜਨਾਲੇ ਰਮਦਾਸ ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ ਇਹ ਗੱਲ ਕੀਤੀ ਜੋ ਇਸ ਸਮਾਨ ਦੀ ਹੈ ਸਮਾਨ ਐਸ ਤੋਂ ਮਹਿੰਗਾ ਕਿ ਸਸਤਾ ਬਹੁਤ ਹੀ ਮਹਿੰਗਾ ਮੈਂ ਕਹਿੰਨਾ ਮਹਿੰਗਾਈ ਇੰਨੀ ਕੀ ਹੋ ਗਈ ਹੈ ਨਾ ਕਿ ਬੰਦਾ ਸੋਚੇ ਕਿ ਕੀ ਕਰੀਏ ਬਾਸ 100 ਰੁਪਿਆ 300 ਰੁਪਿਆ ਦਾ ਇੱਕ ਬਾਸ ਹੋ ਗਿਆ ਇਹ ਹਾਰਾ ਕਰਕੇ ਬਾਸ ਨਹੀਂ ਤਾਂ ਪਹਿਲਾਂ ਸਸਤੇ ਹੁੰਦੇ ਸੀ 150 ਰੁਪਏ ਪਰ ਹੁਣ ਕਿਥੇ 300 ਦਾਕ ਨੂੰ ਕਹੀਏ ਜੇ ਪੈਸੇ ਵਧ ਦੋ ਉਹ ਕਹਿੰਦਾ ਨਹੀਂ ਸਸਤੇ ਚ ਬਣਾ ਦੋ ਉਹ ਕੀ ਕਰੀਏ ਮਿਹਨਤ ਬਾਲ ਬਾਲ ਬੱਚੇ ਤੇ ਪਾਲਨੇ ਪੈਣੇ ਆ ਫਿਰ ਵੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਬਣਾ ਲਈ ਜੀ ਇਸ ਟਾਈਮ ਆਦਰ 12 ਜਿਹੜੇ ਮੀਂਹ ਦੇ ਕਾਰਨ ਹੈਗੇ ਨਾ ਮੀਂਹ ਦੇ ਕਾਰਨ ਕਰਕੇ ਆਦਰ ਥੋੜੇ ਜਿਹਾ ਘਟ ਹੀ ਹੈਗੇ ਨੇ ਨਹੀਂ ਤੇ ਮੂਰਤੀਆਂ ਮੈਂ ਕਹਿੰਦਾ ਮੂਰਤੀਆਂ 30 40 ਮੂਰਤੀਆਂ ਇੱਥੇ ਬੰਦੀਆਂ ਸੀ ਪਹਿਲੀਆਂ ਇੱਥੇ ਖੜੇ ਹੋ ਜਾਂਦੇ 라ਵਣ ਬਣ ਕੇ ਤਿਆਰ ਹੋ ਜਾਂਦੇ ਜੀ ਸਾਇਲ ਜੀ ਪਹਿਲਾਂ ਸਾਰੀ ਰੇਲ ਹਾਸਾ ਹੋ ਗਿਆ ਸੀ ਸਰਕਾਰ ਨੇ ਪਰਮਿਸ਼ਨਾਂ ਜਰੀਆਂ ਬੰਦ ਕਰਦੀਆਂ ਬੰਦ ਕਰਦੀਆਂ ਹੜਾ ਦੇ ਕਰ ਨਾਲ ਕਾਫੀ ਪ੍ਰਭਾਵਿਤ ਹੋਏ ਨੇ ਪ੍ਰਭਾਵਿਤ ਹੋਏ ਨੇ ਪਰ ਕਈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਵਿਚਾਰੇ ਬਜ਼ੁਰਗ ਸਾਰੇ ਜਿਨ੍ਹਾਂ ਨੇ ਪਸ਼ੂਆਂ ਪਸ਼ਮਾਂ ਸਭ ਗਏ ਨੇ ਉਹਨਾਂ ਦੀ ਵੀ ਕਈ ਕਰਦੇ ਪੇ ਮਦਦ ਪਰ ਕੋਸ਼ਿਸ਼ ਕਰਦੇ ਪੇ ਕਿ ਸਾਡੇ ਵੀ ਪਿੰਡ 'ਚ 라ਵਣ ਲੱਗੇ ਖੁਸ਼ੀ ਦਾ ਮਾਹੌਲ ਬਣੇ ਪਰ ਐਕਚੁਅਲੀ ਐਸਾ ਕੰਮ ਹੋ ਗਿਆ ਜਿਹੜੇ ਹੜਾ ਕਰਕੇ ਵਿਚਾਰੇ ਕਈ ਰਾਉ ਪਿੰਡਾਂ ਦੇ ਪਿੰਡ ਰੁੜ ਗਏ ਜਿੱਥੇ ਸਕੂਲ ਸੀ ਬੱਚਿਆਂ ਦੇ ਉਹ ਤਬਾਹ ਹੋ ਗਏ ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦੁਸ਼ਹਿਰਾ ਬਣਵਾਉਣੇ ਤਾਂ ਪਿੰਡਾਂ ਦੇ ਵੀ ਆਂਦੇ ਸੀ ਬਣਵਾਉਣ ਲਈ ਦੁਸ਼ਹਿਰਾ ਕਮੇਟੀ ਕਿੰਨਾ ਫੁੱਟ ਉੱਚਾ ਰਾਵਣ ਬਣਾਇਆ ਜਾ ਰਿਹਾ ਇਸ ਟਾਈਮ ਦੁਸ਼ਹਿਰਾ ਕਮੇਟੀ ਜੋ ਉੱਚਾ ਬਣਾਇਆ ਜਾ ਰਿਹਾ 120 ਫੁੱਟ ਦਾ ਰਾਵਣ ਸਾਡੇ ਦਾਦਾ ਜੀ ਬਨੋਦ ਕੁਮਾਰ ਜੀ ਬਣਾ ਰਹੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਵੀ ਬਣਾਇਆ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ لال ਜੀ ਜੋ ਇਸ ਟਾਈਮ ਨਹੀਂ ਰਹੇ ਦੁਨੀਆ 'ਚ ਔਰ ਉਹਨਾਂ ਦੇ بیٹے ਸੁਪੁੱਤਰ ਬਨੋਦ ਕੁਮਾਰ ਜੀ ਬਣਾਉਂਦੇ ਨੇ ਸਾਦਾ ਰਾਵਣ ਬਣਾ ਕੇ ਤਿਆਰ ਕਰਕੇ ਗਰਾਊ